ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਜਦੋਂ ਦੀ BJP ਸਰਕਾਰ ਆਈ ਹੈ, ਉਦੋਂ ਦਾ ਦਲਿਤਾਂ ਨਾਲ ਵੱਧ ਤਸ਼ੱਦਦ ਜਿਹੜਾ ਹੋ ਰਿਹਾ, ਉਹਦੀ ਮਿਸਾਲ ਤੁਹਾਡੇ ਸਾਹਮਣੇ ਹੈ ਕਿ ਸਾਡੇ ਦੇਸ਼ ਦਾ ਸੁਪਰੀਮ ਕੋਰਟ ਦਾ ਜਿਹੜੇ ਚੀਫ ਜਸਟਿਸ ਹੈ, ਉਹਨੂੰ ਇਹ ਲੋਕ ਜਿਹੜੇ ਆ, ਜਿਹੜਾ ਰਕੇਸ਼ ਕਿਸ਼ੋਰ, ਜਿਹੜਾ ਇਕਹੱਤਰ ਸਾਲ ਦਾ ਆਦਮੀ ਹੈ, ਉਹ ਵਕੀਲ, ਔਰ ਜਿਹੜਾ ਜੁੱਤੀਆਂ ਵਿਖਾ ਰਿਹਾ। ਕੀ ਇਹ ਮੰਦਭਾਗੀ ਘਟਨਾ ਨਹੀਂ ਕਿ ਜਿਹੜੀ ਇੱਕ ਸ਼ਡਿਊਲ ਕਾਸਟ ਜਿਹੜਾ ਉਹ ਸੁਪਰੀਮ ਕੋਰਟ ਦਾ ਜਿਹੜਾ ਉਹ ਜੱਜ ਬਣ ਗਿਆ? ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਇਹ, ਕਿਉਂਕਿ ਇਹ ਰਾਮ ਰਾਜ ਚਾਹੁੰਦੇ ਨੇ, ਜਿਹੜਾ ਕਿ ਮਨੂ ਸਿਮਰਤੀ ਜਿਹੜੀ ਹੈ, ਕਿਉਂਕਿ ਸਾਡੇ ਦੇਸ਼ 'ਚ ਜਿਹੜਾ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ, ਉਸ ਮਨੂ ਸਿਮਰਤੀ ਸੀਗਾ। ਮਨੂ ਸਿਮਰਤੀ ਜਿਹੜੀ ਹੈ, ਉਹ ਜਿਹੜੇ ਸ਼ਡਿਊਲ ਕਾਸਟਾਂ ਨੂੰ ਸਭ ਤੋਂ ਪਿੱਛੇ ਦਾ ਮੰਨਦੀ ਹੈ, ਕਿਉਂਕਿ ਜਾਤੀਵਾਦ ਨੂੰ ਬੜ੍ਹਾਵਾ ਸੀਗਾ। ਜਦੋਂ ਬਾਬਾ ਸਾਹਿਬ Ambedkar ਸਾਹਿਬ ਨੇ ਸੰਵਿਧਾਨ ਜਿਹੜਾ ਉਹ ਬਣਾਇਆ, ਉਹ ਦੇਸ਼ 'ਚ ਲਾਗੂ ਕਰਕੇ ਸਾਰਾ ਇਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਪਰ ਜਿਹੜਾ ਇਹਨਾਂ ਨੂੰ ਇਹ ਗੱਲ ਨੂੰ ਗਵਾਈ ਨਹੀਂ, ਇਹ ਚਾਹੁੰਦੇ ਨੇ ਕਿ ਜਿਹੜਾ ਸੰਵਿਧਾਨ ਨੂੰ ਖਤਮ ਕਰਕੇ ਤੇ ਜਿਹੜਾ ਮਨੂ ਸਿਮਰਤੀ ਨੂੰ ਲਾਗੂ ਕੀਤਾ ਜਾਵੇ, ਜਿਹੜਾ ਕਿ ਇਹ ਜਿਹੜੇ ਐਸਸੀ ਸਮਾਜ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅਸੀਂ ਅੱਜ ਕੇਂਦਰ ਸਰਕਾਰ ਦਾ, BJP ਸਰਕਾਰ ਦਾ ਜਿਹੜਾ ਉਹ ਪੁਤਲਾ ਸਾੜ ਰਹੇ ਹਾਂ ਔਰ ਇਹਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀਆਂ ਤੂੰ ਅੱਗੇ ਵੋਟਾਂ ਚੋਰੀ ਕਰਕੇ ਨਾ ਤੀਸਰੀ ਵਾਰ ਸਰਕਾਰ ਬਣਾ ਲਈਏ ਨਾ, ਹੁਣ ਜਿਹੜੇ ਲੋਕ ਨੇ ਸ਼ਡਿਊਲ ਕਾਸਟ, ਉਹ ਪੂਰੇ ਜਿਹੜੇ ਆ ਉਹ ਧਿਆਨ ਰੱਖ ਰਹੇ ਆ ਕਿ ਜਿਹੜਾ ਅਗਲਾ ਇਲੈਕਸ਼ਨ ਹੈ, ਉਹ BJP ਨੂੰ ਉਹ ਚਲਦਾ ਕਰਨ।
ਇਹਨੂੰ ਅੱਗੇ ਵੀ ਵਧਾਓਗੇ ਧਰਨੇ ਪ੍ਰਦਰਸ਼ਨ ਜਿਸ ਤਰ੍ਹਾਂ ਦਲਿਤ ਸਮਾਜ ਨੇ ਕੀਤਾ ਜਾ ਰਿਹਾ?
ਦੇਖੋ ਜੀ, ਅੱਜ ਸਾਡੇ ਸਿਰਫ ਅੰਮ੍ਰਿਤਸਰ ਦੀ ਗੱਲ ਨਹੀਂ ਕਰ ਰਿਹਾ, ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਆਪਣਾ ਆਮ ਆਦਮੀ ਪਾਰਟੀ ਹੈ, ਉਹ ਪ੍ਰਦਰਸ਼ਨ ਕਰ ਰਹੀ ਹੈ।